ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਵਚਨ 'ਚ ਲਿਖਿਆ, ਹੇ ਪਿਆਰਿਓ, ਹਰੇਕ ਆਤਮਾ ਉੱਤੇ ਵਿਸ਼ਵਾਸ ਨਾ ਕਰੋ, ਸਗੋਂ ਆਤਮਿਆਂ ਨੂੰ ਪਰਖੋ ਕਿ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ, ਕਿਉਂ ਜੋ ਬਹੁਤ ਸਾਰੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਨੇ। ਵੇਖੋ ਭੈਣ ਭਰਾਓ, ਅਸੀਂ ਇਸ ਸੰਸਾਰ ਦੇ ਵਿੱਚ ਰਹਿੰਦੇ ਹਾਂ ਤੇ ਬਹੁਤ ਸਾਰੇ ਸੰਤ ਮਹਾਂਪੁਰਸ਼ ਜਿਹੜੇ ਇਸ ਧਰਤੀ ਤੇ ਆਏ ਤੇ ਕੁਝ ਹੁਣ ਵੀ ਆ, ਪਰ ਵਚਨ ਕਹਿੰਦਾ ਕਿ ਹਰੇਕ ਆਤਮਾ ਦੇ ਉੱਤੇ ਵਿਸ਼ਵਾਸ ਨਾ ਕਰੋ। ਭਾਵ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਰੱਬ ਦਾ ਰਾਹ ਦੱਸਣ ਵਾਲੇ ਨੇ, ਕੋਈ ਕਿਸੇ ਤਰੀਕੇ ਨਾਲ ਦੱਸ ਰਿਹਾ, ਕੋਈ ਕਿਸੇ ਤਰੀਕੇ ਨਾਲ ਦੱਸ ਰਿਹਾ, ਕੋਈ ਕਿਸੇ ਤਰੀਕੇ ਦੇ ਨਾਲ ਦੱਸ ਰਿਹਾ ਹੈ। ਪਰ ਪ੍ਰਭੂ ਦਾ ਵਚਨ ਕਹਿੰਦਾ ਕਿ ਧਰਤੀ ਉੱਤੇ ਨਿਰਬੁੱਧਾਂ ਵਾਂਗੂ ਨਹੀਂ, ਸਗੋਂ ਬੁੱਧਵਾਨਾਂ ਵਾਂਗੂ ਚੱਲੋ। ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਪਰਖੋ ਆਤਮਿਆਂ ਨੂੰ, ਚੈੱਕ ਕਰੋ ਇਹਨਾਂ ਨੂੰ, ਹਾਲੇਲੂਇਆ, ਕਿ ਉਹ ਪਰਮੇਸ਼ਰ ਤੋਂ ਹੈਗੇ ਆ ਕਿ ਨਹੀਂ। ਕਿਉਂਕਿ ਜ਼ਰੂਰੀ ਨਹੀਂ ਆ ਕਿ ਵੇਖੋ ਭੈਣ ਭਰਾਓ, ਸਾਰੇ ਲੋਕ ਪਰਮੇਸ਼ਰ ਵੱਲੋਂ ਹੀ ਹੋਣ। ਹਾਲੇਲੂਇਆ। ਤਾਂ ਹੀ ਪ੍ਰਭੂ ਦਾ ਵਚਨ ਕਹਿੰਦਾ ਉਹਨਾਂ ਨੂੰ ਚੈੱਕ ਕਰੋ। ਹਾਲੇਲੂਇਆ। ਕਿਉਂਕਿ ਖੁਦਾ ਨੇ ਤੁਹਾਨੂੰ ਸਮਝ ਦਿੱਤੀ ਆ, ਬੁੱਧ ਦਿੱਤੀ ਆ, ਪ੍ਰਭੂ ਕਹਿੰਦਾ ਚੈੱਕ ਕਰੋ ਕਿ ਜੋ ਬਹੁਤ ਸਾਰੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਨੇ। ਖੁਦਾ ਦਾ ਵਚਨ ਕਹਿੰਦਾ ਕਿ ਬਹੁਤ ਸਾਰੇ, ਇੱਕ ਨਹੀਂ, ਬਹੁਤ ਸਾਰੇ ਝੂਠੇ ਨਬੀ, ਭਾਵ ਕਿ ਜਿਹੜੇ ਕਹਿੰਦੇ ਨੇ ਮਹਾਂਪੁਰਸ਼ ਸੰਤ ਆ, ਪਰ ਉਹ ਭੇਡ ਦੇ ਰੂਪ ਦੇ ਵਿੱਚ ਛੁਪੇ ਹੋਏ ਕੀ ਨੇ? ਭੇੜੀਏ। ਭਾਵ ਕਿ ਆਪਣੇ ਆਪ ਨੂੰ ਸੰਤ ਦਿਖਾਉਣਗੇ, ਪਰ ਹੈ ਉਹ ਪਾੜਨ ਵਾਲੇ ਕੀ ਆ? ਅੰਦਰੋਂ ਬਘਿਆੜ। ਹਾਲੇਲੂਇਆ। ਜਿਹੜੇ ਲੋਕਾਂ ਨੂੰ ਕੀ ਕਰਦੇ ਨੇ? ਠੱਗਦੇ ਨੇ, ਗਲਤ ਰਸਤੇ ਤੇ ਪਾ ਕੇ ਤੇ ਉਹਨਾਂ ਦਾ ਜੀਵਨ ਖਰਾਬ ਕਰਦੇ ਨੇ। ਪਰ ਵਚਨ ਕਹਿੰਦਾ ਤੁਸੀਂ ਪਰਖੋ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ। ਹਰੇਕ ਆਤਮਾ ਜਿਹੜਾ ਮੰਨ ਲੈਂਦਾ ਹੈ ਕਿ ਯਿਸੂ ਮਸੀਹ ਦੇਹਧਾਰੀ ਹੋ ਕੇ ਆਇਆ, ਉਹ ਪਰਮੇਸ਼ਰ ਤੋਂ ਹੈ। ਖੁਦਾ ਦਾ ਪਵਿੱਤਰ ਤੇ ਪਾਕ ਤੇ ਮਹਾਨ ਵਚਨ ਕਹਿੰਦਾ ਕਿ ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਸਕਦੇ ਜੀ। ਹਾਲੇਲੂਇਆ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਪਰਮੇਸ਼ਰ ਨੇ ਧਰਤੀ ਦੇ ਉੱਤੇ ਕੀ ਭੇਜਿਆ? ਆਪਣਾ ਆਤਮਾ। ਉਸ ਆਤਮਾ ਜਿਹੜਾ ਪਰਮੇਸ਼ਰ ਨੇ ਭੇਜਿਆ, ਉਹਨੂੰ ਹੁਣ ਚੈੱਕ ਕਰਨਾ ਹੈ ਕਿ ਕਿਹਦੇ ਅੰਦਰ ਉਹ ਆਤਮਾ ਹੈ। ਹਾਲੇਲੂਇਆ। ਵੇਖੋ, ਸਾਰੇ ਲੋਕ ਕਹਿੰਦੇ ਨੇ ਆਤਮਾ ਦੇ ਵਿੱਚ ਕੀ ਆ? ਪਰਮਾਤਮਾ। ਤੇ ਆਤਮਾ ਹੁਣ ਧਰਤੀ ਦੇ ਉੱਤੇ ਆ। ਤੇ ਪ੍ਰਭੂ ਦਾ ਵਚਨ ਕਹਿੰਦਾ ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ। ਹਰੇਕ ਆਤਮਾ ਜਿਹੜਾ ਮੰਨ ਲੈਂਦਾ ਆ ਕਿ ਪ੍ਰਭੂ ਯਿਸੂ ਮਸੀਹ ਦੇਹਧਾਰੀ ਹੋ ਕੇ ਆਇਆ, ਉਹ ਪਰਮੇਸ਼ਰ ਤੋਂ ਹੈ। ਹਾਲੇਲੂਇਆ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਹਰੇਕ ਆਤਮਾ, ਜਿਹੜਾ ਆਤਮਾ ਮਤਲਬ ਕਿ ਅੰਦਰ ਜਿਹੜਾ ਸਾਡੇ ਅੰਦਰ ਆਤਮਾ ਹੈ, ਵਚਨ ਕਹਿੰਦਾ ਜੇ ਹਰੇਕ ਆਤਮਾ ਮੰਨ ਲੈਂਦਾ ਹੈ ਕਿ ਯਿਸੂ ਮਸੀਹ ਦੇਹਧਾਰੀ ਹੋ ਕੇ ਆਇਆ, ਉਹ ਆਤਮਾ ਪਰਮੇਸ਼ਰ ਤੋਂ ਹੈ। ਤੇ ਵੇਖੋ, ਅੱਜ ਜਿੰਨੇ ਵੀ ਧਰਤੀ ਦੇ ਉੱਤੇ ਇਨਸਾਨ ਰਹਿ ਰਹੇ ਆ, ਹਰ ਇੱਕ ਦੇ ਅੰਦਰ ਕੀ ਆ? ਆਤਮਾ, ਜਿਹੜਾ ਕਿਹਦੇ ਵੱਲੋਂ ਆਇਆ? ਖੁਦਾ ਦੇ ਵੱਲੋਂ ਆਇਆ। ਤੇ ਜੇ ਵਚਨ ਦੇ ਵਿੱਚ ਲਿਖਿਆ ਕਿ ਧਰਤੀ ਦੇ ਉੱਤੇ ਵੇਖੋ ਭੈਣ ਭਰਾਓ, ਸਾਰੇ ਹੀ ਨੇ। ਹਾਲੇਲੂਇਆ। ਪਰ ਜਿਹੜਾ ਪਰਮੇਸ਼ਰ ਦਾ ਆਤਮਾ ਆ, ਉਹ ਕਿੱਦਾਂ ਪਹਿਚਾਨਣਾ ਹੈ? ਵਚਨ ਦੇ ਵਿੱਚ ਲਿਖਿਆ, ਜਿਹੜਾ ਪ੍ਰਭੂ ਯਿਸੂ ਮਸੀਹ ਨੂੰ ਦੇਹਧਾਰੀ ਹੋ ਕੇ, ਕਿ ਪ੍ਰਭੂ ਸ਼ਬਦ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ, ਉਹ ਆਤਮਾ ਪਰਮੇਸ਼ਰ ਤੋਂ ਹੈ। ਜਿਹੜਾ ਆਤਮਾ ਮੰਨ ਲੈਂਦਾ ਕਿ ਯਿਸੂ ਮਸੀਹ ਦੇਹਧਾਰੀ ਹੋ ਕੇ ਆਇਆ, ਪ੍ਰਭੂ ਨੇ ਦੇਹ ਲਈ ਇਨਸਾਨ ਦੇ ਲਈ, ਉਹ ਆਤਮਾ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਪਰਮੇਸ਼ਰ ਤੋਂ ਹੈ। ਹਾਲੇਲੂਇਆ। ਤਾਂ ਹੀ ਪ੍ਰਭੂ ਦਾ ਵਚਨ ਕਹਿੰਦਾ ਕਿ ਪਹਿਚਾਨੋ, ਕਿਉਂਕਿ ਬਹੁਤ ਸਾਰੇ ਆਤਮੇ ਨੇ। ਹਾਲੇਲੂਇਆ। ਵਚਨ ਕਹਿੰਦਾ ਝੂਠੇ ਨਬੀ ਵੀ ਨਿਕਲ ਆਏ ਨੇ। ਹਾਲੇਲੂਇਆ। ਅੱਗੇ 3 ਵਚਨ ਦੇ ਵਿੱਚ ਲਿਖਿਆ, ਹਰੇਕ ਆਤਮਾ ਜਿਹੜਾ ਯਿਸੂ ਨੂੰ ਨਹੀਂ ਮੰਨਦਾ, ਉਹ ਪਰਮੇਸ਼ਰ ਵੱਲੋਂ ਨਹੀਂ ਹੈ, ਅਤੇ ਉਹ ਆਤਮਾ ਹੈ ਜਿਹੜਾ ਮਸੀਹ ਵਿਰੋਧੀ ਹੈ, ਜਿਹੜਾ ਤੁਸੀਂ ਸੁਣਿਆ ਆਉਂਦਾ ਹੈ ਅਤੇ ਹੁਣ ਵੀ ਸੰਸਾਰ ਦੇ ਵਿੱਚ ਆ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਹਰੇਕ ਆਤਮਾ ਜਿਹੜਾ ਯਿਸੂ ਮਸੀਹ ਨੂੰ ਦੇਹਧਾਰੀ ਹੋ ਕੇ ਆਉਣ ਨੂੰ ਨਹੀਂ ਮੰਨਦਾ, ਉਹ ਪਰਮੇਸ਼ਰ ਤੋਂ ਨਹੀਂ। ਹਾਲੇਲੂਇਆ। ਵੇਖੋ ਭੈਣ ਭਰਾਓ, ਰੱਬ ਦਾ ਰਾਹ ਸਾਰੇ ਹੀ ਦੱਸਦੇ ਆ, ਪਰ ਵਚਨ ਕਹਿੰਦਾ ਕਿ ਜਿਹੜਾ ਯਿਸੂ ਮਸੀਹ ਨੂੰ ਦੇਹਧਾਰੀ ਹੋ ਕੇ ਆਉਣ ਨੂੰ ਨਹੀਂ ਮੰਨਦਾ, ਉਹ ਆਤਮਾ ਪਰਮੇਸ਼ਰ ਦੇ ਵੱਲੋਂ ਨਹੀਂ ਆ। ਵਚਨ ਕਹਿੰਦਾ ਉਹ ਆਤਮਾ ਮਸੀਹ ਵਿਰੋਧੀ ਆ, ਜਿਹੜਾ ਤੁਸੀਂ ਸੁਣਿਆ ਆਉਂਦਾ ਤੇ ਹੁਣ ਵੀ ਸੰਸਾਰ ਦੇ ਵਿੱਚ ਆ। ਇਹ ਪ੍ਰਭੂ ਦਾ ਵਚਨ ਕਹਿੰਦਾ ਹੈ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਹੇ ਬੱਚਿਓ, ਤੁਸੀਂ ਤਾਂ ਪਰਮੇਸ਼ਰ ਤੋਂ ਹੋ ਅਤੇ ਉਹਨੂੰ ਜਿੱਤ ਲਿਆ ਹੈ, ਕਿਉਂਕਿ ਜਿਹੜਾ ਤੁਹਾਡੇ ਵਿੱਚ ਆ, ਉਸ ਨਾਲੋਂ ਵੱਡਾ ਹੈ ਜਿਹੜਾ ਸੰਸਾਰ ਦੇ ਵਿੱਚ ਆ। ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ, ਹੇ ਬੱਚਿਓ, ਬੱਚੇ ਮਤਲਬ ਕਿ ਵਚਨ ਦੇ ਵਿੱਚ ਲਿਖਿਆ ਕਿ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਨ ਦੇ ਦੁਆਰਾ ਅਸੀਂ ਸਾਰੇ ਜਣੇ ਕੀ ਆ? ਖੁਦਾ ਦੀ ਸੰਤਾਨ ਬਣ ਜਾਂਦੇ ਹਾਂ। ਹਾਲੇਲੂਇਆ। ਤੇ ਪ੍ਰਭੂ ਦਾ ਵਚਨ ਸਾਨੂੰ ਕੀ ਕਹਿ ਦਿੰਦਾ ਫਿਰ? ਬੱਚਿਓ। ਪ੍ਰਭੂ ਦਾ ਵਚਨ ਕਹਿੰਦਾ, ਹੇ ਬੱਚਿਓ, ਤੁਸੀਂ ਤਾਂ ਪਰਮੇਸ਼ਰ ਤੋਂ ਹੋ ਤੇ ਤੁਸੀਂ ਉਹਨੂੰ ਜਿੱਤ ਲਿਆ ਹੈ। ਕਿਹਨੂੰ ਜਿੱਤ ਲਿਆ? ਸ਼ੈਤਾਨ ਨੂੰ। ਦੇਖੋ ਭੈਣ ਭਰਾਓ, ਇੱਕ ਸ਼ੈਤਾਨ ਹੈ ਤੇ ਇੱਕ ਖੁਦਾ ਹੈ। ਵਚਨ ਕਹਿੰਦਾ ਤੁਸੀਂ ਉਹਨੂੰ ਜਿੱਤ ਲਿਆ ਹੈ। ਹਾਲੇਲੂਇਆ। ਕਿਉਂਕਿ ਜਿਹੜਾ ਤੁਹਾਡੇ ਵਿੱਚ ਆ, ਉਸ ਦੇ ਨਾਲੋਂ ਵੱਡਾ ਹੈ ਜਿਹੜਾ ਸੰਸਾਰ ਦੇ ਵਿੱਚ ਹੈ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਜਿਹੜਾ ਤੁਹਾਡੇ ਵਿੱਚ ਆ, ਉਹਦੇ ਨਾਲੋਂ ਵੱਡਾ ਹੈ ਜਿਹੜਾ ਇਸ ਸੰਸਾਰ ਦੇ ਵਿੱਚ ਆ। ਤੇ ਵੇਖੋ ਭੈਣ ਭਰਾਓ, ਸੰਸਾਰ ਦੇ ਵਿੱਚ ਕੀ ਆ? ਸ਼ੈਤਾਨ ਦਾ, ਹਾਲੇਲੂਇਆ, ਰਾਜ। ਵਚਨ ਦੇ ਵਿੱਚ ਲਿਖਿਆ ਕੁਰਿੰਥੀਆਂ ਦੀ ਪੱਤਰੀ, ਉਹ ਇਸ ਸੰਸਾਰ ਦਾ ਕੀ ਆ? ਈਸ਼ਵਰ, ਜਿਹਨੇ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ ਨੂੰ ਅੰਨ੍ਹਾ ਕਰਕੇ ਰੱਖਿਆ ਹੈ ਕਿ ਮਸੀਹ ਜਿਹੜਾ ਪਰਮੇਸ਼ਰ ਦਾ ਸਰੂਪ ਆ, ਉਹਨੂੰ ਪਹਿਚਾਨ ਨਾ ਸਕਣ। ਹਾਲੇਲੂਇਆ। ਇਹ ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਅਜੇ ਵੀ ਸੰਸਾਰ ਦੇ ਵਿੱਚ ਆ, ਪਰ ਪ੍ਰਭੂ ਦਾ ਵਚਨ ਕਹਿੰਦਾ ਕਿ ਜਿਹੜਾ ਆਤਮਾ ਤੁਹਾਡੇ ਅੰਦਰ ਆ, ਉਹ ਆਤਮਾ ਦੇ ਨਾਲੋਂ ਉਹ ਵੱਡਾ ਹੈ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, 5 ਵਚਨ 'ਚ ਲਿਖਿਆ, ਉਹ ਸੰਸਾਰ ਤੋਂ ਹਨ, ਇਸ ਕਰਕੇ ਉਹ ਸੰਸਾਰਿਕ ਗੱਲਾਂ ਬੋਲਦੇ ਹਨ ਅਤੇ ਸੰਸਾਰ ਉਹਨਾਂ ਦੀ ਸੁਣਦਾ ਹੈ। ਵੇਖੋ, ਪ੍ਰਭੂ ਦਾ ਵਚਨ ਕਹਿੰਦਾ ਕਿ ਜਿਹੜਾ ਆਤਮਾ ਯਿਸੂ ਮਸੀਹ ਨੂੰ ਦੇਹਧਾਰੀ ਹੋ ਕੇ ਨਹੀਂ ਮੰਨਦਾ, ਉਹ ਆਤਮਾ ਸੰਸਾਰ ਤੋਂ ਹੈ ਤੇ ਉਹ ਸੰਸਾਰਕ ਗੱਲਾਂ ਬੋਲਦੇ, ਸਿਰਫ ਸਰੀਰ ਦੇ ਨਾਲ ਜਿੰਨੀਆਂ ਵੀ ਗੱਲਾਂ ਲਾਗੂ ਹੁੰਦੀਆਂ, ਉਹੀ ਬੋਲਦੇ ਆ। ਆਤਮਿਕ ਗੱਲਾਂ ਦੀ ਕੋਈ ਜਾਣਕਾਰੀ ਨਹੀਂ ਉਹਨਾਂ ਨੂੰ, ਵਚਨ ਕਹਿੰਦਾ। ਹਾਲੇਲੂਇਆ। ਤੇ ਸੰਸਾਰ, ਵਚਨ ਕਹਿੰਦਾ ਕਿ ਸੰਸਾਰ ਦੇ ਲੋਕ ਫਿਰ ਉਹਨਾਂ ਦੀ ਸੁਣਦੇ ਵੀ ਹੈ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਅਸੀਂ ਪਰਮੇਸ਼ਰ ਤੋਂ ਹਾਂ, ਜਿਹੜਾ ਪਰਮੇਸ਼ਰ ਨੂੰ ਜਾਣਦਾ ਉਹ ਸਾਡੀ ਸੁਣਦਾ ਹੈ। ਜੋ ਕੋਈ ਪਰਮੇਸ਼ਰ ਵੱਲੋਂ ਨਹੀਂ, ਉਹ ਸਾਡੀ ਨਹੀਂ ਸੁਣਦਾ। ਇਸ ਤੋਂ ਤੁਸੀਂ ਸੱਚਾਈ ਦੇ ਆਤਮਾ ਅਤੇ ਧੋਖੇ ਦੇ ਆਤਮਾ ਨੂੰ ਜਾਣ ਲੈਂਦੇ ਹੋ। ਪ੍ਰਭੂ ਦਾ ਵਚਨ ਕਹਿੰਦਾ ਕਿ ਅਸੀਂ ਪਰਮੇਸ਼ਰ ਤੋਂ ਹਾਂ, ਤੇ ਜਿਹੜਾ ਬੰਦਾ ਪਰਮੇਸ਼ਰ ਤੋਂ ਹੈ, ਜਿਹਦੇ ਅੰਦਰ ਪਰਮੇਸ਼ਰ ਦਾ ਆਤਮਾ ਹੈ, ਵਚਨ ਕਹਿੰਦਾ ਕਿ ਉਹ ਸਾਡੀ ਸੁਣਦਾ ਹੈ। ਕੋਈ ਪਰਮੇਸ਼ਰ ਵੱਲੋਂ ਨਹੀਂ, ਉਹ ਸਾਡੀ ਨਹੀਂ ਸੁਣਦਾ। ਵੇਖੋ, ਵਚਨ ਕਹਿੰਦਾ ਕਿ ਜਿਹੜਾ ਆਤਮਾ ਪਰਮੇਸ਼ਰ ਵੱਲੋਂ ਨਹੀਂ ਹੈ, ਉਹ ਸਾਡੀ ਨਹੀਂ ਸੁਣਦਾ। ਇਸ ਤੋਂ ਤੁਸੀਂ ਸੱਚਾਈ ਦੇ ਆਤਮਾ ਤੇ ਧੋਖੇ ਦੇ ਆਤਮਾ ਨੂੰ ਜਾਣ ਲੈਂਦੇ ਹੋ। ਹਾਲੇਲੂਇਆ। ਵੇਖੋ, ਧਰਤੀ ਦੇ ਉੱਤੇ ਵਚਨ ਕਹਿੰਦਾ ਕਿ ਜਿਹੜਾ ਆਤਮਾ ਯਿਸੂ ਮਸੀਹ ਨੂੰ ਦੇਹਧਾਰੀ ਹੋ ਕੇ ਆਉਣ ਨੂੰ ਮੰਨਦਾ ਹੈ, ਉਹ ਆਤਮਾ ਪਰਮੇਸ਼ਰ ਤੋਂ ਹੈ। ਪਰ ਜਿਹੜਾ ਉਹਨੂੰ ਨਹੀਂ ਦੇਹਧਾਰੀ ਹੋ ਕੇ ਆਉਣ ਨੂੰ ਮੰਨਦਾ, ਉਹ ਆਤਮਾ ਉਹ ਸ਼ੈਤਾਨ ਤੋਂ ਹੈ। ਹਾਲੇਲੂਇਆ। ਇਹ ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਹੈ। ਅੱਜ ਵੇਖੋ ਭੈਣ ਭਰਾ, ਬਹੁਤ ਸਾਰੇ ਲੋਕ ਨੇ ਜਿਹੜੇ ਉਹਨੂੰ ਦੇਹਧਾਰੀ ਆਉਣ ਨੂੰ ਹੋ ਕੇ ਨਹੀਂ ਮੰਨਦੇ। ਹਾਲੇਲੂਇਆ। ਜਿਹੜੇ ਉਹਨੂੰ ਧਰਤੀ ਦੇ ਉੱਤੇ ਉਹ ਜੋ ਰੁਤਬਾ ਖੁਦਾ ਨੇ ਦਿੱਤਾ, ਉਹ ਉਹਨੂੰ ਨਹੀਂ ਮੰਨਦੇ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਖੁਦਾ ਨੇ ਜਗਤ ਦੇ ਨਾਲ ਪਿਆਰ ਕੀਤਾ ਤੇ ਉਹਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਹਾਲੇਲੂਇਆ। ਪੂਰੀ ਦੁਨੀਆ ਨੂੰ, ਪੂਰੀ ਕਾਇਨਾਤ ਨੂੰ, ਤਾਂ ਕਿ ਜਿਹੜਾ ਵੀ ਕੋਈ ਉਸ ਸ਼ਬਦ ਦੇ ਉੱਤੇ ਵਿਸ਼ਵਾਸ ਕਰੇ, ਉਸ ਦੇਹ ਦੇ ਉੱਤੇ ਵਿਸ਼ਵਾਸ ਕਰੇ, ਉਸ ਦੇਹ ਦਾ ਨਾਂ ਯਿਸੂ ਅਤੇ ਉਹਦੇ ਉੱਤੇ ਵਿਸ਼ਵਾਸ ਕਰੇ ਤੇ ਹਰੇਕ ਬਚਾਇਆ ਜਾਵੇ। ਹਾਲੇਲੂਇਆ। ਦੇਖੋ ਭੈਣ ਭਰਾਓ, ਮੁਕਤੀ, ਜੀਵਨ, ਸਦਾ ਦਾ ਜੀਵਨ ਯਿਸੂ ਮਸੀਹ ਦੇ ਵਿੱਚ ਆ। ਹਾਲੇਲੂਇਆ। ਉਹੀ ਦੇਹਧਾਰੀ ਹੋ ਕੇ ਆਇਆ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਜਿਹਨੇ ਬਚਣਾ ਹੈ, ਉਹ ਮੰਨ ਲੈਂਦਾ ਹੈ ਕਿ ਵਾਕਿਆ ਹੀ ਪ੍ਰਭੂ ਦੇਹ ਲਈ ਆ ਪ੍ਰਭੂ ਨੇ, ਉਹਨੇ ਦੇਹ ਧਾਰੀ ਆ। ਤੇ ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਮੰਨ ਲੈਂਦਾ ਹੈ ਕਿ ਉਹ ਦੇਹਧਾਰੀ ਹੋ ਕੇ ਆਇਆ, ਉਹਦੇ ਅੰਦਰ ਆਤਮਾ ਕਿਹਦਾ ਹੈ? ਪਰਮੇਸ਼ਰ ਦਾ। ਹਾਲੇਲੂਇਆ। ਇਸ ਕਰਕੇ ਵੇਖੋ ਭੈਣ ਭਰਾਓ, ਜੇ ਕੋਈ ਬੰਦਾ ਦੂਸਰਾ ਵੀਡੀਓ ਵੇਖ ਰਿਹਾ ਹੈ ਤੇ ਅੱਜ ਹੀ ਯਿਸੂ ਮਸੀਹ ਨੂੰ ਆਪਣਾ ਜੀਵਨ ਦਿਓ ਤੇ ਮੰਨੋ ਉਹਨੂੰ ਆਪਣੀ ਮੁਕਤੀ ਦਾਤਾ, ਸਦਾ ਦਾ ਆਰਾਮ ਸਵਰਗ ਦੇ ਵਿੱਚ ਪਾਓਗੇ, ਕਿਉਂਕਿ ਸਵਰਗ ਦਾ ਦਰਵਾਜ਼ਾ ਯਿਸੂ ਮਸੀਹ ਹੈ। ਪ੍ਰਭੂ ਯਿਸੂ ਮਸੀਹ ਨੇ ਸਵਰਗ ਦੇ ਵਿੱਚੋਂ ਜਾਣਾ ਹੈ। ਉਹਨੇ ਕਲੀਅਰ ਕਰ ਦਿੱਤਾ ਕਿ ਸਵਰਗ ਦਾ ਦਰਵਾਜ਼ਾ ਮੈਂ ਆ। ਤੇ ਵੇਖੋ ਭੈਣ ਭਰਾਓ, ਜੇ ਦਰਵਾਜ਼ੇ ਦੇ ਵਿੱਚੋਂ ਦੀ ਹੋ ਕੇ ਜਾਓਗੇ ਤੇ ਵੇਖੋ ਫਿਰ ਤੇ ਸਿੱਧੇ ਸਵਰਗ ਵਿੱਚ ਜਾਓਗੇ।